ਕਈ ਅਹਿਮ ਮੁੱਦਿਆਂ ਤੇ ਆਪਾਂ ਗੱਲਬਾਤ ਕਰਨੀ ਅੱਜ। ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰੀ ਜਾਣਾ। ਜਿੱਥੇ ਗੱਲ ਬਿਕਰਮ ਸਿੰਘ ਮਜੀਠੀਆ ਦੀ ਕਰਾਂਗੇ, ਉੱਥੇ ਪੰਜਾਬ ਦੇ ਹਾਲਾਤਾਂ ਦੀ ਵੀ ਗੱਲ ਕਰਦੇ ਹਾਂ ਅੱਜ ਨਾਲ ਦੇ ਨਾਲ। ਪਹਿਲੀ ਖਬਰ ਤਾਂ ਇਹ ਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਜਿਹੜੀ ਸਥਿਤੀ ਬਣੀ ਹੋਈ ਆ, ਹਜ਼ਾਰਾਂ ਏਕੜ ਜਿਹੜੀ ਜਿਹੜੀ ਆਪਾਂ ਝੋਨਾ ਕਹਿ ਲਈਏ ਜਾਂ ਨਰਮਾ ਕਹਿ ਲਈਏ ਕਿ ਉਹ ਜਿਹੜਾ ਪਾਣੀ ਨੇ ਜਿਹੜਾ ਤਬਾਹ ਕਰ ਦਿੱਤਾ, ਤਹਿਸ ਨਹਿਸ ਕਰ ਦਿੱਤਾ, ਜਿਹੜਾ ਕਿ ਬਹੁਤ ਹੀ ਜਿਹੜਾ ਦੁੱਖ ਭਰੀ ਖਬਰ ਹੈ ਕਿਸਾਨਾਂ ਦੇ ਲਈ ਤੇ ਪੰਜਾਬੀਆਂ ਦੇ ਲਈ, ਕਿਉਂਕਿ ਜਿਹੜਾ ਲਗਾਤਾਰ ਪਾਣੀ ਆ ਜਿਹੜਾ, ਬੇਸ਼ੱਕ ਹੁਣ ਮੀਂਹ ਜਿਹੜਾ ਦੋ ਦਿਨਾਂ ਤੋਂ ਜਿਹੜਾ ਆਪਾਂ ਕੱਲ੍ਹ ਤੋਂ ਕਹਿ ਦਈਏ ਕਿ ਦੂਜਾ ਦਿਨ ਅੱਜ ਬੰਦ ਹੋ ਗਿਆ, ਤੇ ਪਰ ਜੇਕਰ ਮੀਂਹ ਬੰਦ ਨਾ ਹੁੰਦਾ ਤੇ ਬਹੁਤ ਵੱਡਾ ਨੁਕਸਾਨ ਹੋਣਾ ਸੀ। ਇਸ ਤੋਂ ਪਹਿਲਾਂ ਜਿਹੜੇ ਕਈ ਪਿੰਡ ਆ ਜਿਹੜੇ ਉਹ ਖਾਲੀ ਵੀ ਕਰ ਦਿੱਤੇ ਗਏ ਆ ਤੇ ਅਨੇਕਾਂ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਭਰ ਚੁੱਕਿਆ ਹੈਗਾ। ਬਹੁਤ ਹੀ ਹਾਲਾਤ ਨੇ ਜਿਹੜੇ ਮਾਰੇ ਆ ਮਾੜੇ ਆ, ਪਰ ਪੰਜਾਬ ਦਾ ਮੁੱਖ ਮੰਤਰੀ ਇਸ ਸਮੇਂ ਜਿਹੜਾ ਪੰਜਾਬ ਨੂੰ ਲਵਾਰਸ ਛੱਡ ਕੇ ਜਿਹੜਾ ਤਾਮਿਲਨਾਡੂ ਜਿਹੜਾ ਸਮਾਗ ਸਮਾਗਮ ਦੇ ਵਿੱਚ ਤੁਰਿਆ ਫਿਰਦਾ ਗਾ। ਬਹੁਤ ਇਹ ਮਾੜੀ ਗੱਲ ਆ, ਕਿਉਂਕਿ ਇੱਕ ਵਾਰੀ ਜਦੋਂ ਕਿਸੇ ਸਮਾਗਮ ਤੇ ਉੱਤੇ ਜਦੋਂ ਜਸਵਿੰਦਰ ਭੱਲੇ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਹਾਰਾਜਾ ਉਹ ਪਹਾੜਾਂ ਦੀ ਸੈਰ ਕਰਦਾ ਫਿਰਦਾ ਤੇ ਇੱਥੇ ਪ੍ਰੋਗਰਾਮ ਧਰਿਆ ਤੇ ਉਹਨੂੰ ਜਿਹੜਾ ਕਿ ਮਾਫੀ ਤੱਕ ਮੰਗਾਈ ਗਈ। ਆਪਣਾ ਕਸੂਰ ਨਹੀਂ ਗਿਣਦੇ ਕਿ ਸਾਡਾ ਕੀ ਕਸੂਰ ਆ। ਪੰਜਾਬ ਦੇ ਚਲੋ ਕੁਦਰਤੀ ਮਾਰ ਆ, ਆਪਾਂ ਮੰਨਦੇ ਆ, ਪਰ ਸਾਰ ਲੈਣੀ ਜਿਹੜਾ ਕਿ ਜਿਹੜਾ ਕਿ ਘਰ ਦਾ ਨੁਮਾਇੰਦਾ ਹੋਵੇ, ਉਹ ਘਰ ਦੇ ਵਿੱਚ ਸੁੱਤਾ ਪਿਆ ਹੋਵੇ ਜਾਂ ਫਿਰ ਸੈਰ ਕਰਦਾ ਪਿਆ ਹੋਵੇ ਤੇ ਉਹਦੀ ਜ਼ਮੀਨ ਆ ਜਿਹੜੀ ਫਸਲ ਆ ਤੇ ਉਹਦੇ ਪਿੰਡ ਦੀ ਆਪਾਂ ਕਹਿ ਲਈਏ ਤੇ ਉਹ ਡੁੱਬਦੀ ਹੋਵੇ, ਤਾਂ ਫਿਰ ਆਪਾਂ ਕੀ ਇਹਦੇ ਤੋਂ ਆਸ ਰੱਖ ਸਕਦੇ ਹਾਂ? ਤੇ ਵੱਡੀ ਜਿਹੜੀ ਨਾਲ ਖਬਰ ਇਹ ਵੀ ਅੱਜ ਸਾਹਮਣੇ ਸਾਹਮਣੇ ਆਈ ਆ, ਦੁਖਦਾਈ ਖਬਰ ਆ, ਪਾਕਿਸਤਾਨ ਤੋਂ ਖਬਰ ਆਈ ਆ ਕਿ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਆ ਜਿਹੜਾ ਕਿ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈਗਾ। ਜਿਹੜਾ ਪਾਣੀ ਹੈ ਕਰੀਬ ਸੱਤ ਦੀ ਜਿਹੜਾ ਆਪਾਂ ਕਹਿ ਲਈਏ ਕਿ ਉੱਪਰ ਜਿਹੜਾ ਲਗਭਗ ਜਿਹੜਾ ਨਾਲ ਲੱਗਦਾ ਦਿਖਾਈ ਦੇ ਰਿਹਾ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜਿਹੜਾ ਗੁਰਦੁਆਰਾ ਸਾਹਿਬ ਆ ਨਨਕਾਣਾ ਸਾਹਿਬ, ਜਿਹਦੇ ਲਈ ਆਪਾਂ ਨੂੰ ਦਰਸ਼ਨ ਦਿਦਾਰੇ ਜਿਹੜਾ ਕਿ ਬਾਰਡਰ ਖੋਲ੍ਹਿਆ ਗਿਆ ਸੀ, ਤੇ ਪਰ ਫਿਲਹਾਲ ਉਹ ਜਿਹੜੀਆਂ ਰਾਜਨੀਤਿਕ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੇ ਜਿਹੜਾ ਉਹ ਬਾਰਡਰ ਫੇਰ ਜਿਹੜਾ ਬੰਦ ਕਰ ਦਿੱਤਾ, ਲਾਂਘਾ ਜਿਹੜਾ ਬੰਦ ਕਰ ਦਿੱਤਾ। ਤੇ ਪਰ ਜਿਹੜਾ ਅੱਜ ਹਾਲਾਤ ਦੇਖ ਕੇ, ਜਿਹੜਾ ਫੋਟੋਆਂ ਦੇਖ ਕੇ ਜਿਹੜੇ ਜਾਂ ਵੀਡੀਓ ਆ ਰਹੀਆਂ ਨੇ ਲਗਾਤਾਰ, ਬਹੁਤ ਹੀ ਮੰਦਭਾਗੀ ਤੇ ਇਹ ਵੀ ਚਿੰਤਾ ਦਾ ਵਿਸ਼ਾ ਗਾ।
ਦੂਸਰੀ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਏ ਦੇ ਨਾਲ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਹਿਲਾਂ ਬਿਕਰਮ ਮਜੀਠੀਆ ਪੰਜ ਸੌ ਚਾਲੀ ਕਰੋੜ ਦੇ ਜਿਹੜਾ ਆਮਦਨ ਤੋਂ ਵੱਧ ਸਰੋਤ ਜਾਇਦਾਦਾਂ ਦੇ ਮਾਮਲੇ ਦੇ ਵਿੱਚ ਫੜਿਆ ਗਿਆ ਸੀ, ਪਰ ਉਸ ਤੋਂ ਬਾਅਦ ਵਿਜੀਲੈਂਸ ਨੇ ਜਿਹੜਾ ਹੋਰ ਜਿਹੜਾ ਮੇਲ ਨਹੀਂ ਖਾਂਦਾ ਸੀ ਕਿ ਜਿਹੜੀ ਉਹਦੀ ਰਕਮ ਆ ਉਹ ਜਿਹੜੀ ਕਿ ਹੁਣ ਹੋਰ ਦੁੱਗਣੀ ਹੋ ਗਈ ਆ, ਜਾਣੀ ਕਿ ਪੰਜ ਸੌ ਚਾਲੀ ਕਰੋੜ ਤੋਂ ਹੁਣ ਸੱਤ ਸੌ ਕਰੋੜ ਰੁਪਈਆ ਹੋ ਗਿਆ। ਬੜੀ ਵੱਡੀ ਗੱਲ ਆ ਕਿ ਜਿਹੜੇ ਕਿ ਬਿੱਟੂ ਔਲਖ ਨੇ ਜਿਹੜਾ ਕਿ ਇਹਨਾਂ ਦਾ ਨਾਂ ਲੈਤਾ, ਬੇਸ਼ੱਕ ਉਹ ਛੇ ਸਾਲ ਦੀ ਕਹਿੰਦੇ ਜੇਲ੍ਹ ਸਜ਼ਾ ਕੱਟ ਕੇ ਆਏ ਆ। ਸਿੱਤੀ ਸੱਤੀ ਜਿਹੜਾ ਬੰਟੀ ਜਾਂ ਆਪਾਂ ਕਹਿ ਲਈਏ ਜਾਂ ਕੋਈ ਪਿੰਦੀ ਆ, ਜਿਹੜੇ ਦੋ ਜਾਣੇ ਇਸ ਵੇਲੇ ਜਿਹੜਾ ਕੈਨੇਡਾ ਦੇ ਵਿੱਚ ਬੈਠੇ ਆ, ਬੇਸ਼ੱਕ ਉਹਨਾਂ ਦੇ ਲਈ ਪੰਜਾਬ ਸਰਕਾਰ ਚਾਰਾਜੋਈ ਕਰ ਰਹੀ ਆ ਉਹਨਾਂ ਨੂੰ ਪੰਜਾਬ ਲਿਆਉਣ ਦੇ ਲਈ, ਪਰ ਫਿਲਹਾਲ ਇਹ ਮੈਨੂੰ ਨਹੀਂ ਲੱਗਦਾ ਕਿ ਮੁਸ਼ਕਿਲ ਆ ਜਿਹੜਾ ਇਹ ਜਿਹੜਾ ਲਿਆਉਣਾ, ਕਿਉਂਕਿ ਜੋ ਪੰਜਾਬ ਦੇ ਵਿੱਚ ਹਾਲਾਤ ਰਹੇ ਆ, ਅਕਾਲੀ ਸਰਕਾਰ ਦੇ ਸਮੇਂ ਰਹੇ ਆ ਚਾਹੇ ਕਿਸੇ ਹੋਰ ਸਰਕਾਰ ਦੇ ਸਮੇਂ ਰਹੇ ਆ। ਪਰ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਇੱਕ ਨਿਰੰਜਨ ਸਿੰਘ ਅਫਸਰ ਹੁੰਦਾ ਸੀ ਤੇ ਉਸਨੇ ਵੀ ਮਜੀਠੀਏ ਦਾ ਨਾਮ ਲਿਆ ਤੇ ਪਰ ਕਹਿੰਦੇ ਨਿਰੰਜਨ ਸਿੰਘ ਦੀ ਗੱਲ ਨਹੀਂ ਸੁਣੀ ਗਈ। ਇੱਥੇ ਮਿਸ ਪੂਜਾ ਦਾ ਨਾਮ ਵੀ ਆਉਂਦਾ ਕਿ ਮਿਸ ਪੂਜਾ ਦਾ ਜਿਹੜਾ ਕਿ ਪ੍ਰਯੋਗ ਕਿਉਂ ਕੀਤਾ ਗਿਆ, ਉਹ ਤੋਂ ਅਖਾੜੇ ਲਵਾਏ ਜਾਂ ਉਹਦੇ ਉੱਤੋਂ ਜਿਹੜੀਆਂ ਉਹਨੂੰ ਗੱਡੀਆਂ ਦੇ ਵਿੱਚ ਬੈਠ ਕੇ ਕਿਉਂ ਲੰਘਾਇਆ ਜਾਂਦਾ। ਉਸ ਤੋਂ ਬਾਅਦ ਨਿਰੰਜਨ ਸਿੰਘ ਦੇ ਜਿਹੜਾ ਜਿਹੜਾ ਬੇਟੇ ਦੇ ਜਿਹੜਾ ਵਿਆਹ ਦੇ ਉੱਪਰ ਜਿਹੜਾ ਦਿਲਜੀਤ ਦੋਸਾਂਝ ਦਾ ਜਿਹੜਾ ਅਖਾੜਾ ਲਗਾਇਆ ਜਾਂਦਾ। ਬੜੇ ਜਿਹੜੇ ਅਹਿਮ ਤੱਥ ਨੇ ਜਿਹੜਾ ਕਿ ਨਿਰੰਜਨ ਸਿੰਘ ਉਸ ਸਮੇਂ ਜਿਹੜਾ ਈਡੀ ਦਾ ਜਿਹੜਾ ਅਫਸਰ ਹੁੰਦਾ ਸੀ ਤੇ ਪਰ ਉਹਦੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਕਿ ਸਰਕਾਰ ਹੁੰਦੀ ਆ ਉਹ ਅਕਾਲੀ ਦਲ ਦੀ ਹੁੰਦੀ ਆ, ਉਹ ਪੈਰ ਨਹੀਂ ਕਿਸੇ ਦੇ ਲੱਗਣ ਦਿੰਦੇ। ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਕਿ ਮਜੀਠੀਆ ਵੱਲੋਂ ਬੱਤੀ ਕਨਾਲਾਂ ਦਸ ਮਰਲੇ ਜਿਹੜਾ ਗਨੀਵ ਕੌਰ ਮਜੀਠੀਆ ਦੇ ਨਾਂ ਤੇ ਜਿਹੜਾ ਇੱਕ ਜ਼ਮੀਨ ਲੈਤੀ ਗਈ ਸੀ, ਜਿਹੜਾ ਉਹਦੀ ਜਿਹੜੀ ਆਪਾਂ ਕਹਿ ਦਈਏ ਰਿਕਾਰਡ ਆ ਜਿਹੜਾ ਉਹ ਖੁਰਦ-ਬੁਰਦ ਕੀਤਾ ਗਿਆ। ਇਹ ਵੀ ਸਭ ਤੋਂ ਵੱਡਾ ਜਿਹੜਾ ਅਹਿਮ ਮਸਲਾ ਹੈਗਾ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਮਜੀਠੀਆ ਜਿਹੜਾ ਪੱਚੀ ਜੂਨ ਤੋਂ ਫੜਿਆ ਹੋਇਆ ਗਾ ਦੋ ਹਜ਼ਾਰ ਪੱਚੀ ਤੋਂ, ਪਰ ਹੁਣ ਉਹ ਬਾਰ-ਬਾਰ ਆਪਣੀਆਂ ਜਿਹੜੀਆਂ ਜ਼ਮਾਨਤਾਂ ਨੇ ਉਹ ਲਗਾ ਰਿਹਾ, ਉਹਦੀ ਜ਼ਮਾਨਤ ਨਹੀਂ ਹੋ ਰਹੀ। ਪਰ ਹੁਣ ਦੱਸਿਆ ਜਾ ਰਿਹਾ ਕਿ ਇੱਕ ਕੇਸ ਉਹਦੇ ਉੱਪਰ ਇੱਕ ਨਹੀਂ ਹੁਣ ਕਰੀਬ ਪੰਜ ਜਾਂ ਛੇ ਕੇਸ ਆ, ਜਿਹੜਾ ਕੋਈ ਇੱਕ ਹਰ ਹਰਪ੍ਰੀਤ ਸਿੰਘ ਸਿੱਧੂ ਆ, ਈਡੀ ਦਾ ਜਿਹੜਾ ਅਫਸਰ ਸੀ, ਉਹਦੀ ਰਿਪੋਰਟ ਵੀ ਜਿਹੜੀ ਉਹ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਪਈ ਆ, ਉਹ ਵੀ ਜਿਹੜੀ ਰਿਪੋਰਟ ਆ ਜਿਹੜੀ ਉਹਦੀ ਘੋਖੀ ਜਾ ਰਹੀ ਆ। ਜਿੰਨਾ ਕਿ ਲੱਗਦਾ ਕਿ ਬਿਕਰਮ ਮਜੀਠੀਏ ਦੀ ਜਿਹੜਾ ਕਿ ਮੁਸ਼ਕਲਾਂ ਨੇ ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ, ਪਰ ਇਹਦੇ ਵਿੱਚ ਮਿਸ ਪੂਜਾ ਦਾ ਕੀ ਰੋਲ ਆ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕੱਲੀ ਕੱਲੀ ਦੱਸ ਗੱਲ ਦੱਸਾਂਗੇ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ ਫਿਰ ਸੁਣਦੇ ਨਹੀਂ ਤੁਸੀਂ। ਇਸ ਕਰਕੇ ਜਿਹੜਾ ਅਹਿਮ ਤੱਥ ਨੇ ਜਿਹੜੇ ਮਜੀਠੀਏ ਦੀਆਂ ਮੁਸ਼ਕਲਾਂ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਤੇ ਇੱਕ ਮਜੀਠੀਏ ਦੀ ਵੀਡੀਓ ਵੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਭਗਵੰਤ ਮਾਨ ਨੂੰ ਜੇਕਰ ਮੈਂ ਬਚ ਗਿਆ ਤਾਂ ਮੈਂ ਤੈਨੂੰ ਬੰਦਾ ਬਣਾ ਕੇ ਛੱਡੂੰਗਾ, ਤੇ ਕਿਤੇ ਕਹਿ ਦਿੰਦਾ ਸੀ ਮੈਂ ਉਹਦੇ ਗਲ ਵਿੱਚ ਹੱਥ ਪਾਊਂਗਾ। ਕਿਤੇ ਨਾ ਕਿਤੇ ਲੱਗਦਾ ਕਿ ਸਰਕਾਰ ਆ ਜਿਹੜੀ, ਚਾਹੇ ਕਿਸੇ ਦੀ ਮਰਜ਼ੀ ਹੋਵੇ, ਜਿਹੜਾ ਪਾਵਰ ਦੇ ਵਿੱਚ ਹੁੰਦਾ ਗਾ ਤੇ ਉਹ ਭਾਈ ਫਿਰ ਸਭ ਨਿਰਣੇ ਲੈ ਲੈਂਦਾ ਗਾ। ਤੇ ਜਿਹੜਾ ਇਸ ਤਰ੍ਹਾਂ ਦੇ ਤੱਥ ਬੋਲਣੇ, ਇਸ ਤਰ੍ਹਾਂ ਦੇ ਸ਼ਬਦ ਬੋਲਣੇ ਇੱਕ ਮੁੱਖ ਮੰਤਰੀ ਨੂੰ ਜਿਹੜਾ ਕਿ ਮੈਂ ਤੁਹਾਨੂੰ ਜੇ ਮੈਂ ਬਚ ਗਿਆ ਤੇ ਤੁਹਾਨੂੰ ਬੰਦਾ ਬਣਾ ਦੂੰਗਾ, ਉਹ ਪਾਵਰ ਦੇ ਵਿੱਚ ਆ, ਉਹ ਮੁੱਖ ਮੰਤਰੀ ਆ, ਤੂੰ ਮਾਲ ਮੰਤਰੀ ਰਿਹਾ, ਦਸ ਸਾਲ ਮੰਤਰੀ ਰਿਹਾ, ਇਹਦਾ ਮਤਲਬ ਕਿ ਤੁਸੀਂ ਚੰਮ ਦੀਆਂ ਚਲਾਈਆਂ, ਤੁਸੀਂ ਬੰਦੇ ਬਣਾਏ ਆ, ਤੁਸੀਂ ਲੋਕਾਂ ਨੂੰ ਕੁੱਟਿਆ ਤੇ ਲੁੱਟਿਆ, ਤੇ ਉਹੀ ਤੁਹਾਡੇ ਜਿਹੜਾ ਕਿੱਲਾ ਗਾ ਧੌਣ ਦੇ ਵਿੱਚ ਉਹ ਅੜਿਆ ਪਿਆ ਗਾ, ਇਹੀ ਕਿੱਲਾ ਤੁਹਾਨੂੰ ਜਿਹੜਾ ਹੁਣ ਲੈ ਕੇ ਬੈਠੂਗਾ। ਇਸ ਕਰਕੇ ਜਿਹੜਾ ਮਜੀਠੀਏ ਦੀਆਂ ਲਗਾਤਾਰ ਨੇ ਜਿਹੜੀਆਂ ਮੁਸ਼ਕਲਾਂ ਨੇ ਉਹ ਇਹ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਹੁਣ ਲੱਗਦਾ ਕਿ ਛੇਵਾਂ ਜਿਹੜਾ ਪਰਚਾ ਹੈਗਾ ਉਹ ਪੈ ਰਿਹਾ ਹੈਗਾ ਕਿ ਮਜੀਠੀਆ ਲੱਗਦਾ ਕਿ ਜੇਲ੍ਹ ਦੇ ਵਿੱਚੋਂ ਹੀ ਜਿਹੜਾ ਚੋਣ ਲੜੂਗਾ। ਤੇ ਦੇਖਦੇ ਹਾਂ ਕਿ ਆਉਣ ਵਾਲਾ ਸਮਾਂ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਨਵੇਂ ਤੱਥ ਲੈ ਕੇ ਆ ਰਹੇ ਹਾਂ, ਤੇ ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।